ਨਾ ਲੜ ਪਈਆਂ, ਲੜ ਪਈਆਂ, ਹਾਏ ਨੀ। ਤੂੰ ਉਹਨੂੰ ਦੇ ਦੇ, ਤੂੰ ਉਹਨੂੰ ਦੇ ਦੇ, ਬਾਤ ਉਹਨੂੰ ਦੇ ਦੇ, ਮੈਂ ਤੈਨੂੰ ਹੋਰ ਦਿੰਦੀ ਆ। ਦਿਖਾ ਦੋ ਮੈਨੂੰ, ਮੰਮੀ ਨੂੰ, ਮੰਮੀ ਨੂੰ ਦਿਖਾ ਦੋ, ਮੰਮੀ ਨੂੰ ਦਿਖਾ ਦੋ। ਕੈਮਰਾਮੈਨ ਬਾਈ ਜੈਵੂ। ਜੈਵੂ ਮੈਨੂੰ ਵੀ ਦਿਖਾ ਜੈਵੂ। ਇਹ ਮਾਂ ਮੇਰੀ ਇੱਕ ਦਾ Vlog ਬਣਾਈ, ਉਹ ਦੇਖੋ Vlog ਬਣਾਉਂਦੀ, ਦੇਖੋ ਦੇਖੋ, ਲੱਤਾਂ ਵੀ ਦਿਖਾ। ਇਹ ਜੈਵੂ ਆ ਗਈ, ਬਾਤ ਆ ਗਈ ਜੈਵੂ। ਮੈਨੂੰ ਤਾਂ ਮੇਰਾ ਵੀ ਬਣਾਓ, ਬਾਤ ਦਾ ਬਣਾਓ, ਬਾਤ ਦਾ। ਆਹ ਬਾਤ ਭੈਣ ਆ ਸਾਡੀ, ਦੇਖੋ ਇਹ ਇਬਾਦਤ ਆ ਜੀ, ਸੋਹਣੀ ਹੈ। ਦੂਰ ਹੋ ਕੇ ਬਣਾ, ਥੋੜਾ ਜਿਹਾ ਦੂਰ ਹੋ ਕੇ ਬਣਾ। ਆ ਮੈਨੂੰ ਮੈਨੂੰ ਵੀ ਹਾਈ ਕਰਾ ਦੋ, ਮੇਰੀ ਵੀ ਹਾਈ ਕਰਾ ਦੋ। ਹੈਲੋ ਜੈਵੂ Vlog ਬਣਾਉਂਦੀ ਹੋਈ। ਗੁੱਡ ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਕਿਵੇਂ ਹੋ ਜੀ ਸਾਰੇ ਜਣੇ? ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤੇ। ਤੇ ਦੱਸਿਓ ਕਿੱਥੇ ਕਿੱਥੇ ਕੱਲ ਮੀਂਹ ਪਿਆ ਸੀ। ਹਨੇਰੀ ਤਾਂ ਬਹੁਤ ਜ਼ਿਆਦਾ ਤੇਜ਼ ਬੱਗੀ ਤੇ ਮੀਂਹ ਵੀ ਬਹੁਤ ਜ਼ਿਆਦਾ ਪਿਆ। ਸਵੇਰ ਦਾ ਸਾਡੇ ਪਾਣੀ ਨਹੀਂ ਆਇਆ, ਕੱਲ ਵੀ ਨਹੀਂ ਪਾਣੀ ਆਇਆ ਸੀ, ਜਾ ਕੇ ਸ਼ਾਮੀ ਜਾ ਕੇ ਆਇਆ ਸੀ। ਹੁਣ ਵੱਜ ਚੁੱਕੇ ਦੁਪਹਿਰ ਦੇ ਦੋ ਜਾਂ ਫਿਰ ਤਿੰਨ, ਹੁਣ ਜਾ ਕੇ ਪਾਣੀ ਆਇਆ ਸੀ। ਤੇ ਸਾਡੇ ਭਾਂਡੇ ਵੀ ਵਾਹਵਾ ਵਾਹਵਾ ਪਏ ਹੋਏ ਆ ਤੇ ਕੱਪੜੇ ਵੀ ਮੈਂ ਤੁਹਾਨੂੰ ਦੱਸਿਆ ਸੀ, ਟੱਬ ਇੱਕ ਮੈਂ ਕੱਪੜਿਆਂ ਦਾ ਐਂ ਡੋਬ ਕੇ ਰੱਖਿਆ ਹੋਇਆ ਆ। ਸਭ ਤੋਂ ਪਹਿਲਾਂ ਆਪਾਂ ਧੋਵਾਂਗੇ ਕੱਪੜੇ ਤੇ ਫੇਰ ਆਪਾਂ ਕਰਾਂਗੇ ਭਾਂਡੇ ਮਾਂਜਾਂਗੇ। ਤੇ ਜੈਵ ਹੁਣੀ ਲੱਗੀਆਂ ਹੋਈਆਂ ਸ਼ਰਾਰਤਾਂ ਕਰਨ, ਇਹਨਾਂ ਤੇ ਵੀ ਅੱਜ ਨਹਾਈ ਨਹੀਂ ਕਰਾਉਣੀ ਆ। ਮੈਂ ਦੇਖਦੀ ਆ ਪਹਿਲਾਂ ਅੱਜ ਮੈਂ ਕੱਪੜਿਆਂ ਵਾਲਾ ਕੰਮ ਪਹਿਲਾਂ ਕਰਾਂ। ਕੱਪੜੇ ਤੁਹਾਨੂੰ ਪਤਾ ਹੱਥ ਨਹੀਂ ਧੋਂਦੀ ਹੁੰਦੀ ਆ, ਤੇ ਪਹਿਲਾਂ ਕੱਪੜੇ ਧੋ ਕੇ ਫੇਰ ਇਹਨਾਂ ਨੂੰ ਦੇਖਦੀ ਆ। ਨਾ ਲੜ ਪਈਆਂ, ਲੜ ਪਈਆਂ, ਹਾਏ ਨੀ। ਤੂੰ ਉਹਨੂੰ ਦੇ ਦੇ, ਤੂੰ ਉਹਨੂੰ ਦੇ ਦੇ, ਬਾਤ ਉਹਨੂੰ ਦੇ ਦੇ, ਮੈਂ ਤੈਨੂੰ ਹੋਰ ਦਿੰਦੀ ਆ। ਹਾਏ ਨੀ, ਹਾਏ ਨੀ, ਹਾਲ ਦੇਖੋ, ਗਲੇ ਵਿੱਚ ਪਾਈ ਹੋਈ ਆ ਉਹ ਕੀ ਕਹਿੰਦੇ ਹੁੰਦੇ। ਤੂੰ ਉਹਦੇ ਮੇਕਅਪ ਲਾ ਦੇ ਨਾ। ਕੀ ਤਾਂ ਮੈਂ ਇਹਨੂੰ ਹੋਰ ਕੱਢ ਕੇ ਮਸਕਾਰਾ ਲੈਣਾ, ਤੂੰ ਹੋਰ ਮਸਕਾਰਾ ਲੈਣਾ, ਇਹਨੂੰ ਹੋਰ ਕੁਛ ਕੱਢ ਕੇ ਦੇਵਾਂ। ਮਿਰਚ ਦੀ ਦੇਖੋ ਕਿੰਨੀ ਤਿੱਖੀ ਆ। ਦੇਣ ਲੱਗੀ, ਦੇਣ ਲੱਗੀ, ਚੁੱਪ ਕਰ ਜਾ, ਦੇਣ ਲੱਗੀ। ਦੋਨੇ ਨੀ ਘੱਟ ਹੈਗੀਆਂ, ਸਾਰਾ ਦਿਨ ਆਹੀ ਸਤਾਉਂਦੀਆਂ ਹੀ ਆ। ਇਹ ਕੁੜੀ, ਇਹ ਕੁੜੀ ਕੀ ਕਰਦੀ? ਗਈ ਗਈ, ਡਿੱਗ ਗਈਆਂ, ਡਿੱਗ ਗਈਆਂ। ਖੜੀ ਹੋ ਇੱਥੇ ਜਾ, ਤੂੰ ਵੀ ਹਟਦੀ ਨੀ। ਰੋਕੋ ਨੂੰ, ਮੈਂ ਕੱਢ ਕੇ ਦਿੰਦੀ ਹੋਰ। ਕੱਪੜੇ ਧੋ ਧੋ ਕੇ ਹੋ ਗਈ ਬਸ ਪੂਰਾ ਟੱਬ ਤੇ ਇੱਕ ਸੂਟ ਉਹ ਪਿਆ ਹੈ। ਸੈਮ ਨੇ ਵੀ ਨਹਾਉਣਾ ਉਹਨਾਂ ਵਾਸਤੇ ਗਰਮ ਪਾਣੀ ਕਰਨਾ ਲਾਇਆ ਆ ਤੇ ਮੈਂ ਵੀ ਨਹਾ ਲਿਆ ਆ। ਮੈਂ ਤਾਂ ਠੰਡੇ ਪਾਣੀ ਨਾਲ ਨਹਾ ਲਿਆ ਸੀ ਕਿਉਂਕਿ ਕੱਪੜੇ ਬਹੁਤ ਜ਼ਿਆਦਾ ਸੀ ਨਾ, ਮੈਨੂੰ ਪਤਾ ਨਹੀਂ ਲੱਗਾ। ਸਿਰ ਮੇਰਾ ਧੋਣ ਵਾਲਾ ਸੀ, ਉਹ ਵੀ ਧੋ ਲਿਆ। ਤੇ ਹੁਣ ਨਾ ਟੱਬ ਪਾਣੀ, ਟੱਬ ਬਹੁਤ ਜ਼ਿਆਦਾ ਭਰਿਆ ਹੋਇਆ ਕੱਪੜਿਆਂ ਦਾ। ਇਹ ਮੈਂ ਸੈਮ ਨੂੰ ਕਿਹਾ, ਮੈਂ ਕਿਹਾ ਤੁਸੀਂ ਨਾ ਕੋਠੇ ਤੇ ਛੱਡਿਆ ਉਹ ਰੱਖਿਓ। ਤੇ ਹਾਏ ਮੇਰੇ ਪੁੱਤ ਦਾ ਹਾਲ ਦੇਖੋ, ਸਭ ਤੋਂ ਛੋਟੇ ਪੁੱਤ ਦਾ ਹਾਲ ਦੇਖੋ ਕੀ ਬਣਿਆ।
ਹਾਏ ਨੀ, ਹਾਏ ਨੀ, ਹਾਲ ਦੇਖੋ, ਗਲੇ ਵਿੱਚ ਪਾਈ ਹੋਈ ਆ ਉਹ ਕੀ ਕਹਿੰਦੇ ਹੁੰਦੇ ਟੇਪ। ਤੇ ਇੱਧਰ ਹਾਲ ਦੇਖ ਲਓ ਹੁਣ ਇਹਨਾਂ ਦਾ ਹਾਲ ਸਵਾਰਾ। ਪਾਪਾ ਤਾਂ ਸੋਹਣੇ ਬਣੇ ਹੋਏ ਆ। ਇਹ ਹੈ ਬੋਝ ਲਾ ਕੇ ਸੁੱਤੇ ਹੋਏ ਆ। ਸੈਮ ਕੋਟ ਲਿਆ ਨੰਨੇ, ਬੋਝ ਲਾ ਕੇ ਸੁੱਤਾ ਉਹ ਕਿੱਦਾਂ?
ਠੀਕ ਹੈ।
ਠੀਕ ਆ। ਹਾਏ, ਸਭ ਤੋਂ ਜ਼ਿਆਦਾ ਹਾਲਤ ਇਹਦੀ ਗੰਦੀ ਹੋਈ ਪਈ ਵਿਚਾਰੀ ਦੀ, ਪਜਾਮੀ ਵੀ ਪਾਟ ਗਈ। ਆ ਕੀ ਕੀਤਾ ਹੈ ਗਲੇ ਵਿੱਚ? ਟੇਪ ਪਾਈ ਹੈ ਗਲੇ 'ਚ, ਹੈ ਗਲੇ 'ਚ ਟੇਪ ਪਾਈ ਆ। ਹਾਲ ਦੇਖੋ, ਹੁਣ ਸੋਹਣੇ ਬਣ ਜਾਓ, ਠੀਕ ਆ। ਹਾਏ ਨੀ ਭਟੂਰੇ ਜੇ। ਤੇ ਇਬਾਦਤ ਵਾਸਤੇ ਕੱਪੜੇ ਕੱਢੇ ਆ, ਕੱਲ੍ਹ ਨੂੰ ਆਪਾਂ ਜਾਵਾਂਗੇ ਕਿਤੇ ਘੁੰਮਣ ਫਿਰਨ, ਦੇਖਦੇ ਆ ਜਿੱਦਾਂ ਵੀ ਹੁੰਦੀ ਆ। ਥੱਲੇ ਆ ਪਾ ਦੇਣਾ, ਉੱਤੋਂ ਰੈੱਡ ਕਲਰ ਦੀ ਜੈਕਟ ਪਾ ਦੇਣੀ ਆ, ਨਾਲ ਪਜਾਮੀ ਪਾ ਲੈਣੀ ਆ। ਤੇ ਜੈਵੂ ਦੇ ਕੱਪੜੇ ਬਾਅਦ ਚੋਂ ਕੱਢਦੀ, ਮੈਂ ਕਿਹਾ ਪਹਿਲਾਂ ਕੋਠੇ ਤੇ ਸੁੱਕਣੇ ਪਾਏ ਇਹ ਕੱਪੜੇ। ਪਾਪਾ ਤਾਂ ਅੱਜ ਕੱਲ ਹੈ, ਪਾਪਾ ਮੇਰੇ ਨਾਲੋਂ ਵੀ ਐਕਟਿਵ ਹੋ ਗਿਆ, ਸਵੇਰੇ ਉੱਠ ਜਾਂਦੇ ਆ। ਰਾਤੀ ਸਾਰੀ ਰਾਤ ਸੁੱਤੇ ਵੀ ਤਾਂ ਵੀ ਦੋ ਘੰਟੇ ਸੁੱਤੇ ਆ ਨਾ ਬਸ, ਉਹ ਰਾਤ ਨੂੰ ਸੌ ਗਏ ਬਸ। ਬੱਲੇ ਬੁਮ ਬੁਮ। ਚੱਲ ਪਾਪਾ ਨਹਾਉਣਾ ਹੁਣ। ਕਿੱਦਾਂ ਦੇ ਲੱਗਦੇ ਪਏ ਤੁਹਾਨੂੰ ਸਾਰਿਆਂ ਨੂੰ Vlog, ਜ਼ਰੂਰ ਦੱਸਿਓ ਕਮੈਂਟ ਕਰਕੇ। ਸਾਰੇ ਕਹਿੰਦੇ ਹੁੰਦੇ ਸੀ ਸੈਮ ਭਾਜੀ Vlog 'ਚ ਨਹੀਂ ਆਉਂਦੇ, ਸੈਮ ਭਾਜੀ Vlog 'ਚ ਨਹੀਂ ਆਉਂਦੇ। ਹੁਣ ਸਾਰਾ Vlog ਸੈਮ ਭਾਜੀ ਬਣਾ ਰਹੇ। ਸਿਰਫ ਸੁੱਤੇ ਉੱਠੇ ਨਾ ਜੇ।
ਹੂੰ, ਹੁਣ ਸੁੱਤਾ ਉੱਠਿਆ ਬਸ।
ਠੀਕ ਆ, ਪਾਣੀ ਤੁਹਾਡਾ ਗਰਮ ਕਰਨ ਲਾਇਆ। ਅੱਛਾ, ਨਹਾ ਧੋ ਲਓ ਮੇਰੇ ਪੁੱਤ, ਉਹ ਕਰਿਓ ਮੇਰਾ ਹਨਾ ਟੱਬ ਬਹੁਤ ਕੱਪੜੇ ਬਹੁਤ ਧੋਤੇ ਆ, ਕੋਠੇ ਤੇ ਰੱਖਿਓ।
ਮੈਂ ਨਹਾ ਧੋ ਲਵਾਂ ਬਸ।
ਫਿਰ ਮੈਂ ਇਬਾਦਤ ਨੂੰ ਦੇਖਾਂ ਮਾੜਾ ਕੁ ਵਿਚਾਰੀ ਨੂੰ। ਤੇ ਜੈਵੂ ਦੀ ਹਾਲਤ ਵੀ ਇਦਾਂ ਦੀ ਹੋਈ ਆ। ਪਾਪਾ ਦੋਨੇ ਆ ਗਈਆਂ ਚਮਚੀਆਂ। ਹਾਏ, ਬਾਤ ਵੱਲ ਦੇਖ ਕੇ ਤਾਂ ਹਾਸਾ ਹੀ ਆਉਂਦਾ। ਸਿੰਮੂ ਪਜਾਮੀ ਵੀ ਪਾਟ ਗਈ ਇਹਦੀ, ਪਜਾਮੀ ਦੇਖੋ ਉਹਦੀ, ਗਲੇ 'ਚ ਟੇਪ ਆ। ਉਹ ਤਾਂ ਬਹਿ ਗਈ। ਉਹ ਪਤਾ ਕਾਹਤੇ ਬੈਠੀ ਆ ਹੁਣ, ਪਤਾ ਹੀ ਆ ਤੁਹਾਨੂੰ। ਪਾਪਾ ਕਾਰਟੂਨ ਤੇ ਪਾਪਾ ਹੋ ਤੇ ਪਾਪਾ ਹੋ
ਹੂੰ। ਹਾਂਜੀ। ਹੂੰ।
ਪੀਕੌਕ।
ਪੀਕੌਕ।
ਲੈ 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 ਲੈ, ਕੀ ਕਰਦੀ ਪਈ ਆ?
ਪੀਕੌਕ ਦੇਖਿਆ?
ਕਿੱਥੇ ਦੇਖਿਆ ਪੀਕੌਕ ਹੈ? ਕਿੱਥੇ ਦੇਖਿਆ? ਹਾਲ ਪਤਾ ਇਹਨਾਂ ਦਾ ਕਿੰਨਾ ਬੁਰਾ ਸੀ। ਇਬਾਦਤ ਦੇਖੋ ਕਿੰਨੀ ਸੋਹਣੀ ਬਣ ਗਈ। ਤਾਂ ਇਹਦਾ ਦੱਸੋ ਕੀ ਹੱਲ ਕਰੀਏ ਕੁੜੀ ਦਾ? ਨਹੀਂ ਨਹੀਂ, ਇਹ ਇਹ ਹੁਣ ਸਿਆਲ ਚੱਲਦੇ ਪਏ ਕਿ ਗਰਮੀ ਆ? ਹਾਏ ਨੀ, ਉੱਥੇ ਚੱਲ। ਦੱਸੋ ਤਾਂ ਨਾ ਮੈਨੂੰ ਲਾਉਂਦੀ ਪਈ, ਮੈਂ ਵੱਟ ਕੇ ਮਾਰਨੀ ਵੀ ਤੇਰੇ ਇੱਕ। ਹਾਂ ਹਾਂ, ਲੱਤ ਦਾ ਵੀ ਹਾਲ ਦੇਖੋ, ਜਮੂਰਾ ਜਿਹਾ। ਜਮੂਰੂ ਹੈ, ਜਮੂਰੂ ਇੱਕ ਨੰਬਰ ਦਾ। ਹੁਣ ਕਹਿੰਦੇ ਫੋਨ ਫੋਨ ਹੀ ਲਵੇਣਾ। ਤੇਰੇ ਹੱਥ ਧੋਂਦੀ ਆ ਉਹ, ਉਹ ਵੀ ਪਿੱਛੇ ਲੱਗਦੀ ਫਿਰ ਤੇਰੇ ਹੱਥ ਧੋਣੇ। ਚਲ ਉੱਥੇ ਚੱਲ। ਇਹ ਹਾਂ, ਇਹ ਉਹ ਦੇਖ ਕਿੰਨੀ ਸੋਹਣੀ ਲੱਗਦੀ ਪਈ, ਇਹਨੂੰ ਨਜ਼ਰ ਨਾ ਲੱਗ ਜਾਵੇ ਤੇ ਦੇਣੇ ਇਹਨੂੰ ਤੋੜਨਾ ਆਉਂਦਾ ਨਹੀਂ ਤਾਂ ਬੂਟ ਪਹਿਲੇ ਪਾਉਣ ਦੀ ਸ਼ੌਕੀਨ ਆ।
ਹਾਂਜੀ, ਲਾਉਂਦੀ ਕਾਤੇ ਪਈ ਹੁਣ? ਪਾਈ ਰੱਖੋ। ਜਦ ਪਤਾ ਕੀ ਕੰਮ ਕਰਦਾ ਹੁੰਦਾ ਨੰਨੇ ਯਾਰ, ਇੰਨਾ ਕੰਮ ਕਾਤੇ ਵਧਾਉਂਦੀ ਹੁੰਦੀ ਆ। ਦਿਖਾਓ, ਚਲੋ Vlog ਬਣਾ ਲਓ, Vlog ਬਣਾ ਲਓ, ਬਣਾ ਲਓ Vlog. ਚਲੋ ਦਿਖਾਓ। ਵਾਓ, ਇਹ ਕਿਹਨੇ ਕੀਤਾ ਆ? ਕਿਹਨੇ ਕੀਤਾ ਇਹ? ਕਿਹਨੇ ਕੀਤਾ ਇਹ? ਹੈਂ? ਲੈ, ਇੱਕ ਹੀ ਚੀਜ਼ ਦਿਖਾਈ ਜਾਣੀ, ਮੈਨੂੰ ਵੀ ਦਿਖਾਓ। ਏਦਾਂ ਕਰੋ, ਮੈਨੂੰ ਦਿਖਾ ਦਿਓ, ਮੈਨੂੰ ਮੰਮੀ ਨੂੰ ਮੰਮੀ ਨੂੰ ਦਿਖਾ ਦਿਓ, ਮੰਮੀ ਨੂੰ ਦਿਖਾ ਦਿਓ। ਕੈਮਰਾਮੈਨ ਬਾਈ ਜੈਵੂ। ਜੈਵੂ, ਮੈਨੂੰ ਵੀ ਦਿਖਾ। ਜੈਵੂ, ਇਹ ਮਾਂ ਮੇਰੀ ਇੱਕ ਦਾ Vlog ਬਣਾਈ। ਉਹ ਦੇਖੋ Vlog ਬਣਾਉਂਦੀ, ਦੇਖੋ ਦੇਖੋ, ਲੱਤਾਂ ਵੀ ਦਿਖਾ। ਇਹ ਜੈਵੂ ਆ ਗਈ, ਬਾਤ ਆ ਗਈ। ਜੈਵੂ, ਮੈਨੂੰ ਤਾਂ ਮੇਰਾ ਵੀ ਬਣਾਓ, ਬਾਤ ਦਾ ਬਣਾਓ, ਬਾਤ ਦਾ। ਆਹ ਬਾਤ ਭੈਣ ਆ ਸਾਡੀ, ਦੇਖੋ ਇਹ ਇਬਾਦਤ ਆ ਜੀ, ਸੋਹਣੀ ਹੈ। ਦੂਰ ਹੋ ਕੇ ਬਣਾ, ਥੋੜਾ ਜਿਹਾ ਦੂਰ ਹੋ ਕੇ ਬਣਾ। ਆ ਮੈਨੂੰ ਮੈਨੂੰ ਵੀ ਹਾਈ ਕਰਾ ਦੋ, ਮੇਰੀ ਵੀ ਹਾਈ ਕਰਾ ਦੋ। ਹੈਲੋ ਜੈਵੂ Vlog ਬਣਾਉਂਦੀ ਹੋਈ ਆ, ਬਾਤ ਨੂੰ ਦਿਖਾਉਂਦੀ ਹੋਈ। ਸਾਰੇ ਜਿਹੜੇ ਜਰੂਰ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਕਰਕੇ ਜਾਇਓ, ਕਿਉਂਕਿ ਇਹ ਸਾਰਾ Vlog ਜੈਵੂ ਨੇ ਬਣਾਇਆ ਆ, ਹਨਾ ਜੈਵੂ? ਬਣਾ, ਚੱਲ ਬਣਾ ਲਾ, ਬਣਾ ਲਾ। ਕੈਮਰੇ ਉੱਤੇ ਹੱਥ ਨਾ ਰੱਖ, ਕੈਮਰੇ ਉੱਤੇ ਨਾ। ਹਾਂ, ਏਦਾਂ ਫੜ, ਏਦਾਂ ਫੜ, ਫੜ, ਏਦਾਂ ਏਦਾਂ ਫੜ। ਹਾਂ, ਫੜ ਸੱਜਣਾ, ਫੜ ਫੜ। ਕੈਮਰੇ ਉੱਤੇ ਹੱਥ ਰੱਖ ਕੇ, ਕੈਮਰੇ ਉੱਤੇ ਕਦੇ ਹੱਥ ਰੱਖਦੀ ਆ? ਨਹੀਂ, ਕੈਮਰੇ ਉੱਤੇ ਹੱਥ ਰੱਖਿਆ ਆ ਭੇਡੋ। ਥੋੜਾ ਜਿਹਾ ਹੱਥ ਏਦਾਂ ਕਰ। ਰੁਕ ਗਿਆ, ਹੁਣ ਚੱਲ। ਹਾਂ, ਹੁਣ ਬਣਦਾ ਪਿਆ, ਬਣਾ ਬਣਾ, ਹੁਣ ਬਣਦਾ ਪਿਆ, ਬਣਾ। ਇਬਾਤੇ, ਉਹ ਦੇਖੋ, ਉਹ ਦੇਖ, ਸ਼ਰਾਰਤ ਕਰਨ ਗਈ, ਫੇਰ ਜਿੱਡੀ ਹੋ ਗਈ ਆ, ਦੇਖ ਲਾ ਹੁਣ ਬਸ ਤੁਰਨ ਵਾਲੀ ਆ ਉਹ, ਉਹਨੂੰ ਬੋਕਰ ਲਿਆ ਕੇ ਦੇਣਾ ਬਸ ਹੁਣ। ਹਾਂ, ਤੂੰ ਬਣਾ ਲੈ, ਤੂੰ ਬਣਾ ਲੈ। ਕਹਿੰਦੀ ਮੈਂ ਬਣਾਉਣਾ, ਬਣਾਉਣਾ ਤੈਨੂੰ ਆਉਂਦਾ ਨਹੀਂ ਆ। ਹੱਥ ਰੱਖੀ ਜਾਂਦੀ ਕੈਮਰੇ ਦੇ ਉੱਤੇ। ਲੈ ਏਦਾਂ ਕਰ, ਇਹ ਏਦਾਂ। ਚੱਲ ਬਣਾ ਬਣਾ, ਇੱਥੋਂ ਫੜ, ਉਧਰੋਂ ਫੜ, ਉਧਰੋਂ ਵੀ ਏਦਾਂ। ਹਾਂ, ਇੱਥੋਂ ਫੜ, ਫੜ ਫੜ, ਚੱਲ ਚੱਲ ਨਾ ਫੜ। ਹਾਂ ਚੱਲ ਫੜ ਲੈ, ਫੜਦਾ ਪਿਆ, ਚੱਲ ਇੱਦਾਂ ਬਣਦਾ ਪਿਆ ਆ। ਕਹਿੰਦੀ ਚੱਲ।